barnala ਤੋਂ ਆ ਰਹੀ ਹੈ, ਜਿੱਥੋਂ ਦੇ ਪਿੰਡ ਪੱਖੋ ਕਲਾਂ 'ਚ ਇੱਕ ਘਰ 'ਚ ਜ਼ੋਰਦਾਰ ਧਮਾਕਾ ਹੋ ਗਿਆ। ਤਿੰਨ ਮੰਜ਼ਿਲਾ ਘਰ ਦੀ ਛੱਤ ਉੱਡ ਗਈ ਹੈ। ਤਿੰਨ ਮੰਜ਼ਿਲਾ ਦੀ ਘਰ ਦੀ ਛੱਤ ਟੁੱਟ ਕੇ ਡਿੱਗ ਚੁੱਕੀ ਹੈ। Blast ਤੋਂ ਬਾਅਦ ਘਰ ਨੂੰ ਵੀ ਅੱਗ ਲੱਗੀ ਹੈ। ਅੱਗ ਲੱਗਣ ਕਾਰਨ ਇੱਕ ਸ਼ਖਸ ਝੁਲਸਿਆ ਹੈ। barnala ਦਾ ਪਿੰਡ ਪੱਖੋਂ ਕਲਾਂ, ਜਿੱਥੇ ਇਹ ਜ਼ੋਰਦਾਰ ਧਮਾਕਾ ਹੋਇਆ ਹੈ। ਹਾਲਾਂਕਿ ਧਮਾਕੇ ਦਾ ਕਾਰਨ ਕੀ ਰਿਹਾ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਵੱਡੀ ਖਬਰ ਹੈ ਜਿਸ ਢੰਗ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਮੰਦਿਰ ਦੇ ਬਾਹਰ ਧਮਾਕਾ ਕੀਤਾ ਗਿਆ ਤੇ ਹੁਣ ਖਬਰ barnala ਤੋਂ, ਜਿੱਥੇ ਪਿੰਡ ਪੱਖੋ ਕਲਾਂ ਦੇ ਵਿੱਚ ਇੱਕ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋ ਗਿਆ। ਤਿੰਨ ਮੰਜ਼ਿਲਾ ਘਰ ਜਿਸ ਦੀ ਛੱਤ ਉੱਡ ਚੁੱਕੀ ਹੈ। ਤਿੰਨ ਮੰਜ਼ਿਲਾ ਘਰ ਦੀ ਛੱਤ ਟੁੱਟ ਕੇ ਡਿੱਗੀ ਹੈ। Blast ਤੋਂ ਬਾਅਦ ਘਰ ਨੂੰ ਵੀ ਅੱਗ ਲੱਗ ਗਈ। ਅੱਗ ਲੱਗਣ ਕਾਰਨ ਇੱਕ ਸ਼ਖਸ ਝੁਲਸ ਗਿਆ। ਫਿਲਹਾਲ ਹਾਲੇ ਤੱਕ ਧਮਾਕੇ ਦੇ ਕਾਰਨ ਸਪਸ਼ਟ ਨਹੀਂ ਹੋਏ, ਪਰ ਜਿਸ ਢੰਗ ਦੇ ਨਾਲ ਇਹ ਧਮਾਕਾ ਹੋਇਆ ਏ, ਉਸ ਨੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਏ। barnala ਦਾ ਪੱਖੋਂ ਕਲਾਂ ਪਿੰਡ ਹੈ, ਜਿੱਥੇ ਇੱਕ ਤਿੰਨ ਮੰਜ਼ਿਲਾ ਘਰ ਸੀ, ਜਿੱਥੇ ਜ਼ੋਰਦਾਰ ਧਮਾਕਾ ਹੋਇਆ। barnala ਦੇ ਪਿੰਡ ਪੱਖੋਂ ਕਲਾਂ ਦੇ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤਿੰਨ ਮੰਜ਼ਿਲਾ ਘਰ ਦੀ ਛੱਤ ਉੱਡ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਤੁਸੀਂ ਧਮਾਕਾ ਕਿੰਨਾ ਜ਼ੋਰਦਾਰ ਸੀ। ਛੱਤ ਟੁੱਟ ਕੇ ਡਿੱਗ ਪਈ। Blast ਤੋਂ ਬਾਅਦ ਘਰ ਨੂੰ ਅੱਗ ਲੱਗ ਗਈ। ਅੱਗ ਲੱਗਣ ਕਾਰਨ ਇੱਕ ਸ਼ਖਸ ਝੁਲਸ ਗਿਆ। ਹਾਲਾਂਕਿ ਧਮਾਕੇ ਦੇ ਕਾਰਨ ਕੀ ਸੀ, ਕਿ ਸਿਲੰਡਰ ਫਟਿਆ ਉਸ ਦੇ ਕਾਰਨ ਧਮਾਕਾ ਹੋਇਆ ਜਾਂ ਕੋਈ ਹੋਰ ਕਾਰਨ ਰਿਹਾ? ਦੇਖ ਸਕਦੇ ਹੋ ਤੁਸੀਂ ਛੱਤ ਜਿਹੜੀ ਹੈ ਉਹ ਵਿੱਚੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ। ਇੱਟਾਂ ਬਾਲੇ ਤੁਹਾਨੂੰ ਨਜ਼ਰ ਆ ਰਹੇ ਨੇ। ਜ਼ੋਰਦਾਰ ਧਮਾਕੇ ਤੋਂ ਬਾਅਦ ਇਹ ਛੱਤ ਟੁੱਟੀ ਹੈ ਤੇ ਹੇਠਾਂ ਜਿਹੜਾ ਸਮਾਨ ਪਿਆ ਸੀ ਉਸ ਦਾ ਵੀ ਬੁਰੀ ਤਰ੍ਹਾਂ ਨੁਕਸਾਨ ਹੋਇਆ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ Blast ਤੋਂ ਬਾਅਦ ਘਰ ਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਕਾਰਨ ਇੱਕ ਸ਼ਖਸ ਵੀ ਝੁਲਸ ਗਿਆ। ਹਾਲਾਂਕਿ ਕੀ ਇਨਵਰਟਰ ਦੇ ਵਿੱਚ ਧਮਾਕਾ, ਬੈਟਰੀ ਦੇ ਵਿੱਚ ਧਮਾਕਾ ਹੋਇਆ, ਕੀ ਸਿਲੰਡਰ ਦੇ ਵਿੱਚ ਧਮਾਕਾ ਹੋਇਆ, ਪਰ ਹਾਲੇ ਤੱਕ ਕਾਰਨ ਸਪਸ਼ਟ ਨਹੀਂ ਹੋਏ। barnala ਦਾ ਪਿੰਡ ਹੈ ਪੱਖੋ ਕਲਾਂ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਤੁਸੀਂ, ਸਿਲੰਡਰ ਵੀ ਠੀਕ ਹੈ ਅਤੇ ਜੋ ਇਨਵਰਟਰ ਦਾ ਬੈਟਰਾ ਹੁੰਦਾ ਹੈ, ਜੋ ਆਮ ਘਰਾਂ ਦੇ ਵਿੱਚ ਮੌਜੂਦ ਹੁੰਦਾ ਹੈ, ਉਹ ਵੀ ਬਿਲਕੁਲ ਠੀਕ ਹੈ, ਪਰ ਇਸ ਦੇ ਬਾਵਜੂਦ ਇਹ ਧਮਾਕਾ ਹੋਇਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ barnala ਤੋਂ ਮੇਰੇ ਸਹਿਯੋਗੀ ਆਸ਼ੀਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਆਸ਼ੀਸ਼, ਕੀ ਅਪਡੇਟ, ਕਿਸ ਢੰਗ ਦੇ ਨਾਲ ਇਹ Blast ਹੋਇਆ, ਕੀ ਕਾਰਨ ਸਾਹਮਣੇ ਆ ਰਹੇ ਨੇ?
ਜੀ ਰਵੀ ਜੀ, ਜੇ ਪਰਿਵਾਰ ਦੇ ਮੁਤਾਬਕ ਸਵੇਰੇ 3 ਵਜੇ ਦੇ ਕਰੀਬ ਜਦੋਂ ਪਰਿਵਾਰ ਸੁੱਤਾ ਪਿਆ ਸੀ, ਉਦੋਂ ਇੱਕ ਵੱਡਾ ਧਮਾਕਾ ਹੁੰਦਾ ਤੇ ਆਸ ਪੜੋਸ 'ਚ ਵੀ ਲੋਕਾਂ 'ਚ ਇਹਦੀ ਗੂੰਜ ਜਾਂਦੀ ਪਟਾਕੇ ਦੀ, ਤੇ ਸਾਰੀ ਛੱਤਾਂ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਸਾਰੀ ਛੱਤਾਂ ਵਿੱਚ ਇੱਥੇ ਖੱਡੇ ਪੈ ਚੁੱਕੇ ਨੇ, ਮੈਂ ਕਿ ਛੱਤਾਂ ਟੁੱਟ ਚੁੱਕੀਆਂ ਨੇ। ਤੇ ਧਮਾਕੇ ਦਾ ਹਜੇ ਅਸਲ ਜਾਣਕਾਰੀ ਨਹੀਂ ਮਿਲੀ, ਕਿਉਂਕਿ ਧਮਾਕਾ ਜਿਸ ਹਿਸਾਬ ਨਾਲ ਹੁੰਦਾ ਕਿ ਇੱਕ ਥਾਂ ਧਮਾਕਾ ਹੋਊਗਾ ਤੇ ਇੱਕ ਥਾਂ ਨੁਕਸਾਨ ਦੇਖਣ ਨੂੰ ਮਿਲਦਾ ਹੁੰਦਾ ਜ਼ਿਆਦਾਤਰ ਦੇਖਦੇ ਤਾਂ, ਪਰ ਇਹ ਸਾਰੇ ਕਈ ਕਮਰਿਆਂ 'ਚ ਇਹ ਧਮਾਕੇ ਦੀ ਜਿਹੜੀ ਟੁੱਟ ਭੱਜ ਦੇਖਣ ਨੂੰ ਮਿਲੀ ਹੈ ਤੇ ਇੱਕ ਕਮਰੇ 'ਚ ਅੱਗ ਵੀ ਲੱਗਦੀ ਹੈ ਤੇ ਉੱਥੇ ਇੱਕ ਜੋ ਘਰ ਦੇ ਮਾਲਿਕ ਸੀ ਉਹ ਝੁਲਸਦੇ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਜਾਂਦਾ ਹੈ। ਤੇ ਹਾਲਾਂਕਿ ਸਿਲੰਡਰ ਵੀ ਠੀਕ ਪਾਇਆ ਜਾ ਰਿਹਾ, ਇਨਵੇਟਰ ਵੀ ਠੀਕ ਪਾਇਆ ਜਾ ਰਿਹਾ, ਪਰ ਹਜੇ ਪੁਲਿਸ ਇਹਦੀ ਜਾਂਚ ਵਿੱਚ ਜੁਟੀ ਹੈ। ਪਰ ਜ਼ਰੂਰ ਲੋਕਾਂ ਦੀ ਇਹ ਸ਼ੰਕਾ ਜ਼ਰੂਰ ਲੱਗਦੀ ਹੈ ਜਿਸ ਹਿਸਾਬ ਨਾਲ ਬਾਰਿਸ਼ ਦਾ ਮੌਸਮ ਰਾਤ ਰਹੀ ਹੈ ਕਿ ਬਿਜਲੀ ਡਿੱਗਣ ਦੀ ਸ਼ੰਕਾ ਵੀ ਹੋ ਸਕਦੀ ਹੈ, ਪਰ ਇਹਦਾ ਹਜੇ ਸਪਸ਼ਟ ਨਹੀਂ ਹੋ ਚੁੱਕਿਆ ਇਹ ਧਮਾਕਾ ਕਿਸ ਚੀਜ਼ ਦਾ ਧਮਾਕਾ ਜਿਸ ਨੂੰ ਲੈ ਕੇ ਇੰਨਾ ਨੁਕਸਾਨ ਦੇਖਣ ਨੂੰ ਮਿਲਿਆ। ਜੀ,
ਬਿਲਕੁਲ ਆਸ਼ੀਸ਼, ਜ਼ਿਆਦਾਤਰ ਜਦੋਂ ਅਸਮਾਨੀ ਬਿਜਲੀ ਡਿੱਗਦੀ ਆ ਉਦੋਂ ਵੀ ਅਜਿਹਾ ਹੀ ਹੁੰਦਾ ਹੈ, ਤਰੇੜਾਂ ਆ ਜਾਂਦੀਆਂ ਮਕਾਨਾਂ ਦੇ ਵਿੱਚ, ਘਰਾਂ ਦਾ ਵੀ ਨੁਕਸਾਨ ਹੁੰਦਾ ਹੈ ਤੇ ਜਿਹੜੀਆਂ ਬਿਜਲੀ ਦੇ ਉਪਕਰਨ ਹੁੰਦੇ ਨੇ, ਯੰਤਰ ਹੁੰਦੇ ਨੇ, ਉਹ ਵੀ ਕਈ ਵਾਰ ਸੜ ਜਾਂਦੇ ਨੇ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਲੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਨਾ ਤਾਂ ਸਿਲੰਡਰ ਫਟਿਆ, ਨਾ ਇਨਵਰਟਰ ਦਾ ਬੈਟਰਾ ਫਟਿਆ, ਤਾਂ ਫਿਰ ਕੀ ਕਾਰਨ ਹੋ ਸਕਦੇ ਨੇ? ਪਰਿਵਾਰ ਦਾ ਕਹਿਣਾ ਕਿ ਸੁੱਤਾ ਪਿਆ ਸੀ, 3 ਵਜੇ ਸਵੇਰੇ ਤੜਕੇ ਇਹ blast ਹੋਇਆ, ਧਮਾਕਾ ਹੋਇਆ। ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਚਸ਼ਮਦੀਦ ਹੋਣਗੇ ਜਾਂ ਉਸ ਵੇਲੇ ਜਿਨ੍ਹਾਂ ਨੇ ਇਸ ਧਮਾਕੇ ਦੀ ਆਵਾਜ਼ ਸੁਣੀ ਹੋਣੀ ਆ, ਉਹਨਾਂ ਦਾ ਕੀ ਕਹਿਣਾ ਕਿ ਬਹੁਤ ਜ਼ੋਰਦਾਰ ਧਮਾਕਾ ਸੀ? ਪਰਿਵਾਰ ਕੀ ਕਹਿੰਦਾ ਕਿ ਅੱਬੜ ਬਾਹੇ ਉੱਠਿਆ, ਕੀ ਕੁਝ ਹੋਇਆ ਉਸ ਵੇਲੇ?
ਇਸ ਧਮਾਕੇ ਨਾਲ ਜਿਹੜੇ ਪਰਿਵਾਰ ਦਾ ਸਹਿਮ ਦਾ ਮਾਹੌਲ ਤਾਂ ਦੇਖਣ ਨੂੰ ਮਿਲਿਆ, ਪਰ ਆਸ-ਪਾਸ ਪੜੋਸਾਂ 'ਚ ਵੀ ਪੜੋਸੀ ਵੀ ਇਸ ਚੀਜ਼ ਨੂੰ ਸਹਿਮੇ ਨੇ ਕਿ ਜਦੋਂ ਧਮਾਕਾ ਹੁੰਦਾ ਤੇ ਆਸੇ-ਪਾਸੇ ਉਹ ਲੋਕਾਂ ਨੂੰ ਵੀ ਸੁਣਵਾਈ ਇਹਦੀ ਆਵਾਜ਼ ਸੁਣਾਈ ਦਿੰਦੀ ਆ ਤੇ ਧਮਾਕਾ ਇਹਦੇ ਜ਼ੋਰਦਾਰ ਧਮਾਕਾ ਹੁੰਦਾ ਤੇ ਜਦੋਂ ਘਰੇ ਜਾ ਕੇ ਦੇਖਿਆ ਜਾਂਦਾ ਤੇ ਇਸ ਤਰ੍ਹਾਂ ਦੀ ਅੱਗ ਵੀ ਲੱਗੀ, ਕਮਰੇ 'ਚ ਅੱਗ ਲੱਗੀ ਹੁੰਦੀ ਹੈ ਤੇ ਬਾਕੀ ਜਿਹੜੇ ਘਰ ਨੇ ਉਹ ਸਾਰੇ ਲੈਂਟਰ ਟੁੱਟ ਜਾਂਦੇ ਨੇ। ਪਰ ਇਸ ਹੁਣ ਵੱਡੀ ਗੱਲ ਦੀ ਇਹ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ ਇਹ ਧਮਾਕਾ ਕਿਸ ਚੀਜ਼ ਦਾ ਹੋਇਆ, ਕਿਉਂਕਿ ਛੱਤ ਦੀ ਜਾਂਚ ਕੀਤੀ ਜਾ ਰਹੀ ਹੈ, ਕੋਈ ਇਹੋ ਜਿਹਾ ਪਦਾਰਥ ਨਾ ਰੱਖਿਆ ਗਿਆ ਹੋਵੇ ਜਿਹੜਾ blast ਹੋਇਆ ਹੋਵੇ, ਪਰ ਹਜੇ ਤੱਕ ਇਹ ਕਲੀਅਰ ਨਹੀਂ ਹੋਇਆ।
ਜੀ
ਪਰ ਕੁਝ ਗੱਲਾਂ ਜ਼ਰੂਰ ਚਰਚਾ ਲੱਗਦੀ ਹੈ ਕਿ ਜਿਵੇਂ ਮੌਸਮ ਦੀ ਚਰਚਾ ਕਿ ਬਿਜਲੀ ਵੀ ਡਿੱਗੀ ਹੋ ਸਕਦੀ ਹੈ, ਪਰ ਹੁਣ ਇਹ ਪੁਲਿਸ ਦਾ ਕਹਿਣਾ ਕਿ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਦੇ ਬਾਅਦ ਹੀ ਪਤਾ ਚੱਲ ਸਕੂਗਾ ਕਿ ਇਨਵੇਟਰ ਦਾ ਜਾਂ ਕਿਸੇ ਕੋਈ ਐਸਾ ਪਦਾਰਥ ਪਿਆ ਸੀ ਜਿਹਦਾ ਧਮਾਕਾ ਹੋਇਆ, ਇਹ ਬਾਅਦ ਚ ਪਤਾ ਲੱਗੂਗਾ। ਜੀ,
ਆਸ਼ੀਸ਼, ਆਲੇ ਦੁਆਲੇ ਕੀ ਹੈ? ਵਸੋਂ ਹੈ, ਕੋਈ ਧਾਰਮਿਕ ਸਥਾਨ ਹੈ, ਕੋਈ ਸਕੂਲ ਹੈ, ਕੋਈ ਕਿਸ ਤਰ੍ਹਾਂ ਦਾ, ਜਾਂ ਸਿਰਫ ਰਿਹਾਇਸ਼ੀ ਇਲਾਕਾ ਹੈ?
ਰਿਹਾਇਸ਼ੀ ਇਲਾਕਾ ਜੀ, ਪਿੰਡ ਦੇ ਵਿੱਚੋਂ ਰਿਹਾਇਸ਼ੀ ਇਲਾਕੇ, ਆਸੇ-ਪਾਸੇ ਘਰ ਨੇ, ਬਾਕੀ ਘਰਾਂ 'ਚ ਕੋਈ ਨੁਕਸਾਨ ਨਹੀਂ ਹੋਇਆ, ਇਕੱਲੇ ਇੱਕੋ ਘਰ 'ਚ ਨੁਕਸਾਨ ਹੋਇਆ ਜਿੱਥੇ ਇਹ ਧਮਾਕਾ ਹੋਇਆ ਤੇ ਇਸੇ ਘਰਾਂ ਦੀ ਛੱਤਾਂ ਵੀ ਸਾਰੀਆਂ ਵਿੱਚ ਟੁੱਟ ਚੁੱਕੀਆਂ ਨੇ ਤੇ ਆਸੇ-ਪਾਸੇ ਸਮਾਨ ਖਿੰਡਿਆ ਦੇਖਣ ਨੂੰ ਮਿਲ ਰਿਹਾ ਤੇ ਇੱਕ ਕਮਰੇ 'ਚ ਅੱਗ ਵੀ ਲੱਗੀ ਹੈ। ਇੱਥੋਂ
ਜਿਸ ਸ਼ਖਸ ਦੇ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਅੱਗ ਦੇ ਨਾਲ ਝੁਲਸਿਆ, ਉਸ ਦੀ ਹਾਲਤ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ ਆਸ਼ੀਸ਼?
ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕਰਾ ਦਿੱਤਾ ਗਿਆ ਤੇ ਜ਼ਿਆਦਾ ਉਹਨਾਂ ਦੀ ਹਾਲਤ ਮਤਲਬ ਕਿ ਸਾਰੇ ਮਤਲਬ ਕਿ ਇੱਕ ਤਰ੍ਹਾਂ ਦਾ ਜਲ ਚੁੱਕੇ ਨੇ, ਥੋੜਾ ਜਿਹਾ ਉਹਨਾਂ ਦਾ ਮਤਲਬ ਕਿ ਡਾਕਟਰਾਂ ਨੇ ਵਿਚਾਰ ਕਿਹਾ ਹੈ ਕਿ ਹਜੇ ਬਾਕੀ ਮੇਨ ਗੱਲ ਜਿਹੜੇ ਬਚਾਅ ਰਹਿ ਗਏ ਆ ਤੇ ਹਜੇ ਉਹਨਾਂ ਦੀ ਜਾਂਚ ਚੱਲ ਰਹੀ ਹੈ, ਉਹਨਾਂ ਦਾ ਇਲਾਜ ਚੱਲ ਰਿਹਾ।
ਜੀ
ਇਲਾਜ ਦੌਰਾਨ ਉਹਨਾਂ ਨੇ ਆਪਣੇ ਜੋ ਜੋ ਉਹਨਾਂ ਨਾਲ ਹਾਦਸਾ ਬੀਤਿਆ ਉਹ ਵੀ ਉਹਨਾਂ ਨੇ ਆਪਣੀ ਹਾਦਸੇ ਦੀ ਜਾਣਕਾਰੀ ਸਾਰੀ ਦਿੱਤੀ। ਜੀ
ਆਸ਼ੀਸ਼, ਕੋਈ ਪੁਲਿਸ ਦੀ ਟੀਮ, ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਇੱਥੇ ਜਾਂਚ ਦੇ ਲਈ?
ਜੀ, SHO Rureke ਉਹ ਉੱਥੇ ਪਹੁੰਚ ਚੁੱਕੇ ਆਪਣੀ ਟੀਮ ਨਾਲ, ਉਹਨਾਂ ਨੇ ਆਪਣੀ ਜਾਂਚ ਕੀਤੀ। ਉਹਨਾਂ ਦੇ ਇਹੀ ਕਹਿਣਾ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਕਰਕੇ ਅਸਲੀ ਇਹਦੀ ਗਹਿਰਾਈ ਤੱਕ ਜਾਇਆ ਜਾਊਗਾ ਕਿ ਕਿਸ ਤਰ੍ਹਾਂ ਦਾ ਇਹ ਧਮਾਕਾ ਕਿਵੇਂ ਹੋਇਆ ਧਮਾਕਾ। ਜੀ,
ਪਰਿਵਾਰ ਕਹਿ ਰਿਹਾ ਕੁਝ ਛੱਤ ਤੇ ਅਜਿਹੀ ਚੀਜ਼ ਪਈ ਸੀ ਜਿਸ ਨੂੰ ਇਸ ਤਰ੍ਹਾਂ ਧਮਾਕੇ ਦੇ ਵਿੱਚ ਤਬਦੀਲ ਹੋ ਸਕਦੀ ਹੈ, ਕੁਝ ਇਸ ਤਰ੍ਹਾਂ ਦਾ ਤਾਂ ਨਹੀਂ ਸੀ ਪਿਆ ਛੱਤ ਦੇ ਉੱਤੇ? ਕਿਉਂਕਿ ਪਰ ਤੁਸੀਂ ਕਹਿ ਰਹੇ ਹੋ ਕਿ ਜਗ੍ਹਾ ਜਗ੍ਹਾ ਹੋਇਆ ਖੱਡੇ।
ਪਰਿਵਾਰ ਵੀ ਕਹਿ ਰਹੇ ਤੇ ਆਸ-ਪਾਸ ਆ ਪਰਿਵਾਰ ਵੀ ਕਹਿ ਰਿਹਾ, ਆਸ-ਪਾਸ ਦੇ ਪੜੋਸੀ ਵੀ ਕਹਿ ਰਹੇ, ਮਤਲਬ ਕਿ ਉਹ ਜਾਂਚ ਦੇ ਵਿੱਚ ਕੀਤੀ ਜਾ ਰਹੀ ਹੈ ਕੋਈ ਇਸ ਤਰ੍ਹਾਂ ਦਾ ਪਦਾਰਥ, ਕੋਈ ਇਸ ਤਰ੍ਹਾਂ ਦਾ ਕੈਮੀਕਲ ਨਾ ਪਿਆ ਹੋਵੇ ਜਿਹਦੇ ਕਰਕੇ ਇਹ blast ਹੋਇਆ।
ਜੀ ਜੀ
ਪਰ ਹੁਣ ਉਹ ਜਾਂਚ ਕਰ ਰਹੇ ਨੇ ਕਿ ਜਾਂਚ ਇਹ ਇਸ ਤਰ੍ਹਾਂ ਦਾ ਧਮਾਕਾ ਤੇ ਇਸ ਤਰ੍ਹਾਂ ਅੱਗ ਲੱਗਣੀ, ਇਹ ਕਿਸ ਤਰ੍ਹਾਂ ਦਾ ਜਿਹੜਾ ਇਹੋ ਜਿਹਾ ਕੈਮੀਕਲ ਜਾਂ ਪਦਾਰਥ ਹੈ ਜਾਂ ਫਿਰ ਬਿਜਲੀ ਡਿੱਗੇ ਹੁੰਦਾ ਆਸ਼ੰਕਾ ਪਾਈ ਜਾ ਰਹੀ ਹੈ ਜੀ।
ਜੀ ਜੀ ਠੀਕ ਹੈ ਆਸ਼ੀਸ਼, ਤੁਸੀਂ ਨਜ਼ਰ ਬਣਾਏ ਰੱਖੋ, ਦੁਬਾਰਾ ਤੁਸੀਂ ਤੁਹਾਡੇ ਕੋਲ ਆਵਾਂਗੇ ਅਪਡੇਟ ਲੈਣ ਦੇ ਲਈ, ਪਰ ਫਿਲਹਾਲ ਸ਼ੁਕਰੀਆ। barnala ਦਾ ਪਿੰਡ ਪੱਖੋਂ ਕਲਾਂ, ਜਿੱਥੇ ਇੱਕ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤਿੰਨ ਮੰਜ਼ਿਲਾ ਘਰ ਹੈ ਜਿਸ ਦੀ ਛੱਤ ਵੀ ਉੱਡੀ ਹੈ। ਤਿੰਨ ਮੰਜ਼ਿਲਾ ਘਰ ਦੀ ਛੱਤ ਟੁੱਟ ਕੇ ਡਿੱਗੀ ਹੈ। Blast ਤੋਂ ਬਾਅਦ ਘਰ ਨੂੰ ਵੀ ਅੱਗ ਲੱਗੀ ਹੈ। ਅੱਗ ਲੱਗਣ ਕਾਰਨ ਇੱਕ ਸ਼ਖਸ ਝੁਲਸ ਗਿਆ। ਫਿਲਹਾਲ ਹਜੇ ਧਮਾਕੇ ਦੇ ਕਾਰਨ ਸਪਸ਼ਟ ਨਹੀਂ ਹੋ ਸਕੇ, ਪਰ ਤਸਵੀਰਾਂ ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਸਿਲੰਡਰ ਹੈ ਉਹ ਠੀਕ ਪਿਆ, ਜਿਹੜਾ ਇਨਵਰਟਰ ਹੈ ਉਹ ਵੀ ਠੀਕ ਪਿਆ, ਹਾਲਾਂਕਿ ਬੈਟਰਾ ਜੋ ਇਨਵਰਟਰ ਦਾ ਉਹ ਵੀ ਠੀਕ ਹੈ। ਹਾਲਾਂਕਿ ਸ਼ੱਕ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਕਿ ਅਸਮਾਨੀ ਬਿਜਲੀ ਡਿੱਗੀ ਹੋਵੇ, ਪਰ ਹਾਲੇ ਇਸ ਸੰਬੰਧੀ ਕੁਝ ਵੀ ਕਹਿਣਾ ਸਹੀ ਨਹੀਂ ਹੋਏਗਾ। ਪੁਲਿਸ ਜਾਂਚ ਕਰ ਰਹੀ ਹੈ, ਪ੍ਰਸ਼ਾਸਨਿਕ ਟੀਮਾਂ ਜਾਂਚ ਕਰ ਰਹੀਆਂ ਨੇ, ਪਰ ਪਰਿਵਾਰ ਡਰਿਆ ਹੋਇਆ ਕਿਉਂਕਿ ਛੱਤ ਇੱਕ ਜਗ੍ਹਾ ਤੋਂ ਨਹੀਂ, ਕਈ ਜਗ੍ਹਾ ਤੋਂ ਟੁੱਟ ਚੁੱਕੀ ਹੈ। ਛੱਤ ਦੇ ਵਿੱਚ ਖੱਡੇ ਪੈ ਚੁੱਕੇ ਨੇ, ਦੇਖ ਸਕਦੇ ਹੋ ਤੁਸੀਂ ਛੱਤ ਬਿਲਕੁਲ ਟੁੱਟ ਕੇ ਡਿੱਗੀ ਵੀ ਹੈ ਤੇ ਹੇਠਾਂ ਜੋ ਸਮਾਨ ਪਿਆ ਉਸ ਦਾ ਵੀ ਨੁਕਸਾਨ ਹੋਇਆ। ਹਾਲਾਂਕਿ ਕੀ ਅਸਮਾਨੀ ਬਿਜਲੀ ਡਿੱਗੀ ਹੈ ਜਾਂ ਹੋਰ ਕੋਈ ਕਾਰਨ ਹੈ, ਇਹ ਜਾਂਚ ਦਾ ਵਿਸ਼ਾ ਹੈ।
ਅਸੀਂ ਸੁੱਤੇ ਪਏ ਸੀਗੇ ਜੀ।
ਕਦੋਂ ਹੋਇਆ ਜੀ ਇਹ?
ਇਹ 3 ਕੁ ਵਜੇ ਦੀ ਗੱਲ ਹੈ ਜੀ, 3:15।
ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੈਗੇ ਇਹਦੇ 'ਚ?
ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ, ਉਹ ਇੱਧਰ ਆਫ ਕਰਦੇ ਸੀਗੇ, ਦੇਖਦੇ ਸੀ ਵੀ ਕੀ ਹੋਇਆ, ਫਿਰ ਉਹ ਉਹਨਾਂ ਦੇ ਜ਼ਿਆਦਾ ਜਲਨ ਜੀ ਹੋ ਗਈ। ਹਾਂਜੀ, ਮੇਰੇ ਸਾਡੇ ਸਿਰ 'ਚ ਆ ਜੀ।
ਤੁਹਾਡੇ ਵੀ ਕੋਈ ਸੱਟਾਂ ਵੱਜੀਆਂ?
ਹਾਂਜੀ, ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਕਾਰਨ ਪਤਾ ਲੱਗਿਆ ਜੀ ਕੋਈ? ਤੁਹਾਡੇ
ਭੋਲਾ ਸਿੰਘ ਹੈ ਜੀ। ਇਹ ਕਾਰਨ ਤਾਂ ਜੀ ਇਹ ਹੋਇਆ ਜੀ, ਤੜਕੇ 3 ਕੁ ਵਜੇ ਦਾ ਟਾਈਮ ਸੀ। ਇਹ ਐਂ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ। ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ, ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ। ਇਹ ਫਰਿੱਜ ਵਗੈਰਾ, ਕੂਲਰ ਵਗੈਰਾ ਸਾਰਾ ਕੁਝ ਫਨਾਹ ਹੋ ਗਿਆ ਜੀ। ਤੇ ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾਂ ਗਰੀਬ ਦਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਲੱਖ ਤੱਕ? ਆਪ ਨੂੰ ਕੀ ਹੋਇਆ?
ਆਪ ਨੂੰ ਜੋ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ, ਉਹਦੇ ਨਾਲ ਪਿੰਡੇ ਨੂੰ ਸੇਕ ਲੱਗ ਗਿਆ, ਮਤਲਬ ਦੋਨੇ ਜਵਾਕ ਉਹਦੇ ਘਰ ਵਾਲੀ ਉਹ ਪਏ ਸੀ ਨਾਲ, ਉਹਦੇ ਨਾਲ ਸਰੀਰ ਨਾ ਆ ਕੇ ਸੇਕ ਲੱਗ ਗਿਆ। ਉਹ ਹਸਪੀਟਲ ਦਾਖਲ ਹੈ। ਜਿਹੜੇ ਉਹਦੇ ਘਰ ਵਾਲੀ ਹੈ ਉਹਦੇ ਸਿਰ 'ਚ ਸੱਟਾਂ ਨੇ ਜੇ ਟੌਟਾ ਵੱਜ ਗਿਆ ਜਦੋਂ ਤਾਹਾਂ ਤੋਂ ਮਤਲਬ ਬੰਬ ਵਾਂਗੂ ਪੜਾਕਾ ਪਿਆ ਇਹ।
ਸੁਖਦੇਵ ਸਿੰਘ ਜੀ। ਇਹ ਜਿਹਾ blast ਹੈ, ਕੁਦਰਤੀ blast ਹੈ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਗੈਸ ਤੋਂ ਕਹਿੰਦੇ, ਕੋਈ ਇਨਵਰਟਰ ਤੋਂ ਕਹਿੰਦੇ ਜੀ, ਪਰ ਨੁਕਸਾਨ ਬਹੁਤ ਹੋਇਆ, ਜਿਹਨੇ ਬੱਚੇ ਕੁਛ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ, ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਦੋ ਜਣੇ ਲੱਗੇ, ਬੱਚਾ ਬਚ ਗਿਆ ਜੀ।
ਜਿਹੜਾ ਹਰਮੇਲੇ ਘਰ ਦਾ ਮਾਲਕ ਹੈ ਜੀ, ਉਹ ਦਾਖਲ ਹੈ ਜੀ, ਸੱਟਾਂ ਬਹੁਤ ਜ਼ਿਆਦਾ ਹੈ ਉਹਦੀ, ਗੁੰਮ ਪਿਆ ਇਸ ਵਕਤ।
ਕਿੰਨਾ ਬਾਈ ਜੀ?
ਨੁਕਸਾਨ ਤਾਂ ਘੱਟੋ ਘੱਟ 9-10 ਲੱਖ ਦਾ ਨੁਕਸਾਨ ਹੈ ਘੱਟੋ ਘੱਟ ਜੀ, ਕਿਉਂਕਿ ਉਹਦਾ ਅੱਗ ਉੱਗ ਲੱਗ ਗਈ ਜੀ, ਕੋਈ ਡਿੱਗ ਡੁੱਗ ਪਈ ਜੀ, ਸੱਟ ਕੋਈ ਸੱਟ ਫੇਟ ਵੱਜੀ, ਟੁੱਟ ਡਿੱਗ ਪਈ ਉੱਤੇ ਜੀ, ਕਿਉਂਕਿ ਮਕਾਨ ਸਾਰਾ ਢਾਹ ਢੇਰੀ ਹੋਇਆ।
ਅਸੀਂ ਪਿੰਡ ਦੇ ਵਿੱਚ ਹੀ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ, ਤਿੰਨ ਕਮਰੇ ਨੇ ਇਹਦੇ। ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਛੱਤਾਂ ਉੱਡ ਗਈਆਂ ਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ। ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜ੍ਹਾ ਝੁਲਸਿਆ ਗਿਆ, ਉਹ BMC hospital ਦੇ ਵਿੱਚ ਦਾਖਲ ਹੈਗਾ ਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ। ਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਨਾਲ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀ ਦਾ ਕੁਝ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ, ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ blast?
ਉਹ ਦੇਖਦੇ ਆ ਹੁਣ ਕੀ ਇਹ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੁਝ ਕਹਿ ਰਹੇ ਅਸਮਾਨੀ।
ਹਾਂ, ਉਹ ਵੀ ਕਹਿ ਰਹੇ ਨੇ, ਉਹ ਤਾਂ ਵੀ ਚਲੋ ਬੱਦਲਵਾਈ ਵਾਲਾ ਮੌਸਮ ਹੈਗਾ, ਉਹਦੀ ਪੋਸੀਬਿਲਿਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ, ਫਿਰ ਵੀ ਦੇਖਦੇ ਹਾਂ ਜੋ ਕੁਝ ਵੀ ਹੈਗਾ ਉਹਦੇ ਮੁਤਾਬਕ ਜੋ ਬਣਦਾ ਹੈਗਾ। ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ BMC ਉਹਨਾਂ ਦਾ ਬਿਆਨ ਲਿਖ ਰਹੇ ਹਾਂ ਤੇ ਕਿਉਂਕਿ ਚਸ਼ਮਦੀਦ ਤਾਂ ਉਹੀ ਨੇ, ਕੋਲੇ ਹੋਈ ਸੀਗੇ, ਉਹਨਾਂ ਦੱਸਣ ਮੁਤਾਬਕ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।